ਡਾਇਰੈਕਟਰ ਜਿਹੜੇ ਸੀ ਬੜੀ ਸ਼ਿੱਦਤ ਦੇ ਨਾਲ ਕੰਮ ਕਰਦੇ ਸੀਗੇ। ਕੋਈ ਵੀ ਗਾਣਾ ਹੁੰਦਾ ਸੀ, ਉਸਦੀ ਕਹਾਣੀ ਨੂੰ ਜਿਹੜਾ ਸੀਗਾ ਉਹ ਪਰੋਂਦੇ ਸੀਗੇ। ਜਿਵੇਂ ਇੱਕ ਫਿਲਮ ਹੁੰਦੀ ਆ, ਫਿਲਮ ਦੀ ਤਰ੍ਹਾਂ ਉਹ ਕਹਾਣੀ ਨੂੰ ਪਰੋਣਾ, ਉਹਨਾਂ ਨੇ ਪਹਿਲਾਂ ਤਿਆਰੀ ਕਰਕੇ ਰੱਖਣੀ, ਔਨ the spot ਆਪਾਂ ਪੂਰੇ ਦਿਨ 'ਚ ਗਾਣਾ ਕਰਨਾ। ਔਰ ਕਈ ਵਾਰੀ ਤੇ ਐਵੇਂ ਦਾ ਵੀ ਹੋਇਆ ਵਾ ਜੀ, ਇੱਕ ਦਿਨ ਦੇ ਵਿੱਚ ਚਾਰ ਚਾਰ ਪੰਜ ਪੰਜ ਗਾਣੇ ਵੀ ਕੀਤੇ ਨੇ।
ਇੱਕ ਦਿਨ ਦੇ ਵਿੱਚ?
ਯੈਸ।
ਕਿਵੇਂ ਪੋਸੀਬਲ ਸੀ ਇੱਕ ਦਿਨ ਦੇ ਵਿੱਚ ਚਾਰ ਤੋਂ ਪੰਜ ਗੀਤਾਂ ਦਾ ਸ਼ੂਟ ਕਰਨਾ?
ਉਦੋਂ ਨਾ ਇੱਥੋਂ ਕੰਮ ਹੁੰਦਾ ਸੀਗਾ ਜੀ ਦਿਲ ਤੋਂ, ਤੇ ਉਹ ਨਹੀਂ ਹੁੰਦਾ ਸੀਗਾ ਵੀ ਦਸ ਮਿੰਟ ਰੁਕ ਜਾਓ ਜੀ, ਪੰਦਰਾਂ ਮਿੰਟ ਰੁਕ ਜਾਓ, ਤੇ ਰੋਟੀ ਖਾਣੀ ਖਾਣੀ ਆ।
ਹੂੰ।
ਰਨਿੰਗ ਦੇ ਵਿੱਚ ਅਸੀਂ ਜਿਹੜਾ ਸੀਗਾ ਉਹ ਕੰਮ ਕਰਦੇ ਹੁੰਦੇ ਸੀਗੇ। ਉਹ ਕਹਿੰਦੇ ਨੇ ਛੋਟੇ ਹੁੰਦੇ ਬੱਚੇ ਪੰਜਾਬੀਆਂ ਪੰਜਾਬੀ ਲੋਕ ਕਰਦੇ ਹੁੰਦੇ ਸੀ ਛੋਟੇ ਹੁੰਦੇ ਜਦੋਂ, ਤੇ ਮਾਂ ਹੱਥ ਵਿੱਚ ਉਹ ਰੋਟੀ ਦਾ ਜਿਹਨੂੰ ਆਪਾਂ ਕਹਿੰਦੇ ਨੇ ਘੁੱਗੂ ਬਣਾ ਕੇ ਦੇ ਦਿੰਦੇ ਸੀਗੇ।
ਜੀ।
ਸਾਡੇ ਸੈੱਟ ਤੋਂ ਜਿਹੜਾ ਸਪੋਰਟ ਬਾਏ ਹੁੰਦਾ ਸੀਗਾ, ਸਪੋਰਟ ਦਾ, ਉਹ ਘੁੱਗੂ ਬਣਾ ਕੇ ਸਾਰਿਆਂ ਨੂੰ ਪੇਸ਼ ਕਰ ਦਿੰਦਾ ਹੁੰਦਾ ਸੀ। ਉਹ ਖਾਂਦੇ ਖਾਂਦੇ ਜਿਹੜਾ ਸੀਗਾ ਉਹ ਸਮਝਾ ਰਹੇ ਹੁੰਦੇ ਸੀਗੇ ਵੀ ਆਹ ਵਾ ਇੱਦਾਂ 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 ਜੀ, ਖਾਂਦੇ ਖਾਂਦੇ ਹੋ ਗਿਆ ਸੀ। ਨਾਲ ਜਿਹੜਾ ਹੈਗੀ ਸੀ ਉਹ ਕੰਮ ਕਰਦੇ ਸੀ। ਕੈਮਰਾਮੈਨ ਤੱਕ ਨਹੀਂ ਬਹਿੰਦੇ ਹੁੰਦੇ ਸੀਗੇ ਜੀ, ਲਾਈਟ ਮੈਨ ਤੱਕ ਨਹੀਂ ਬੈਠੇ ਹੁੰਦੇ।
ਹੂੰ।
ਇਹ ਕੰਮ ਬਤਾਇਆ ਭਾਈ, ਇਹ ਕੰਮ ਖਤਮ ਕਰਨਾ ਹੈ ਅੱਜ, ਤੋ ਕੰਮ ਖਤਮ ਕਰਦੇ ਹੁੰਦੇ ਸੀ ਤੇ ਵਧੀਆ ਵੀ ਕਰਦੇ ਹੁੰਦੇ ਸੀਗੇ ਤੇ ਦਿਲੋਂ ਕਰਦੇ ਹੁੰਦੇ ਸੀ ਸਾਰੇ।
ਇਹ ਚੀਜ਼ ਕਹਿ ਸਕਦੇ ਆਰਟਿਸਟਾਂ ਦਾ ਕੋਈ ਨਖਰਾ ਨਹੀਂ ਸੀ ਹੁੰਦਾ।
ਨਹੀਂ ਸੀਗਾ ਜੀ, ਮਤਲਬ ਹੀ ਨਹੀਂ ਹੈ ਹੀ ਨਹੀਂ ਸੀ। ਜਿੱਥੇ ਮਰਜ਼ੀ ਜਿਵੇਂ ਮਰਜ਼ੀ ਬੈਠ ਜਾਣਾ, ਜਿਵੇਂ ਮਰਜ਼ੀ ਖਾਣ ਲੱਗ ਪੈਣਾ ਇੱਕ ਦੂਸਰੇ ਦੇ ਨਾਲ, ਆਇਆ ਆਇਆ ਨਹੀਂ ਆਇਆ ਕੋਈ ਟੈਨਸ਼ਨ ਨਹੀਂ।
ਹੂੰ।
ਤੇ ਮੋਸਟਲੀ ਅਸੀਂ ਵੈਸੇ ਵੀ ਨਾਲ ਲੈ ਕੇ ਚੱਲਦੇ ਹੁੰਦੇ ਸੀਗੇ ਖਾਣ ਪੀਣ ਨੂੰ, ਕਿ ਅਸੀਂ ਲੈ ਕੇ ਜਾਂਦੇ ਹੁੰਦੇ ਸੀਗੇ ਕਿ ਹਾਂ ਜੇ ਮਾੜਾ ਮਾੜਾ ਲੇਟ ਹੋ ਗਏ ਵੀ ਯਾਰ ਉੱਥੇ ਲੇਟ ਜੇ ਖਾਣਾ ਹੋ ਗਿਆ ਤੇ ਆਪਾਂ ਆਪਣਾ ਖਾ ਲਾਂਗੇ। ਤੇ ਉਹ ਫਿਰ ਚਾਰ ਬੰਦੇ ਨਾਲ ਹੁੰਦੇ ਸੀਗੇ, ਉਹਨਾਂ ਬਹੁਤ ਮੋਹ ਪਿਆਰ ਨਾਲ ਦੇ ਹੁੰਦੇ ਸੀਗੇ, ਆਫਰ ਕਰ ਦਈਦਾ ਸੀਗਾ, ਜੇ ਉਹਨਾਂ ਨੂੰ ਅੱਛਾ ਲੱਗਦਾ ਸੀ ਉਹ ਲੈ ਲੈਂਦੇ ਹੁੰਦੇ ਸੀਗੇ, ਅਦਰਵਾਈਜ਼ ਕੋਈ ਟੈਨਸ਼ਨ ਨਹੀਂ।
ਓਕੇ।
ਹੋਰ ਵੀ ਕਈ ਲੈ ਕੇ ਆਉਂਦੇ ਹੁੰਦੇ ਸੀਗੇ ਪਰੌਂਠੇ, ਬੜੇ ਚਾਅ ਦੇ ਨਾਲ ਪਰੌਂਠੇ ਆਲੂ ਦੇ ਆ ਜੀ, ਗੋਭੀ ਦੇ ਆ ਜੀ, ਪਿਆਜ਼ ਵਾਲੇ ਆ ਜੀ, ਤੇ ਰੋਟੀ ਲੈ ਕੇ ਆਏ ਆ ਜੀ, ਲੱਸੀ ਲੈ ਕੇ ਆਏ, ਕਈ ਇੱਦਾਂ ਦੇ ਵੀ ਸੀਗੇ ਜੀ।
ਚੀਜ਼ਾਂ ਮੰਗ ਕੇ ਲੈਂਦੇ ਸੀ, ਜਿੱਦਾਂ ਸਕੂਟਰ ਮੰਗ ਲਿਆ, ਮੋਟਰਸਾਈਕਲ, ਕੱਪੜੇ ਮੰਗ ਲਏ, ਹੁਣ ਤਾਂ ਨਹੀਂ ਹੈ।
ਹਾਂ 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 ਹਾਂ, ਬਹੁਤ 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 ਜੀ। ਮੇਰੇ ਕੋਲੋਂ ਅੱਜ ਮੈਂ ਗੱਲ ਕਰਾਂਗਾ, ਨਾਮ ਨਹੀਂ ਲੈਣਾ ਚਾਹਾਂਗਾ ਮੈਂ, ਕਾਫੀ ਮਾਡਲ ਰਹਿੰਦੇ ਹੁੰਦੇ ਸੀ ਮੇਰੇ ਕੋਲੋਂ, ਸਾਡੀ ਇੰਡਸਟਰੀ ਦੇ ਬੜੇ ਅੱਛੇ ਜਿਨ੍ਹਾਂ ਨੇ ਕੰਮ ਕੀਤਾ ਬਹੁਤ ਵਧੀਆ। ਕਾਫੀ ਜਾਣੇ ਮੇਰੇ ਕੋਲ ਰਹਿੰਦੇ ਹੁੰਦੇ ਸੀਗੇ। ਇੱਥੇ ਇੱਕ ਸੌ ਸਤਾਸੀ ਨੰਬਰ ਕੋਠੀ ਹੁੰਦੀ ਸੀ ਛੇ ਫੇਸ ਦੇ ਵਿੱਚ ਜੀ, ਤੇ ਉੱਥੇ ਕੱਪੜੇ ਆਏ ਜੀ ਪਏ ਰਹਿੰਦੇ ਹੁੰਦੇ ਸੀਗੇ ਜੀ।
ਜੀ।
ਇੱਕ ਦੂਸਰੇ ਦੇ ਅਸੀਂ ਮਤਲਬ ਬਿਨਾਂ ਦੱਸੇ, ਆਹ ਮੈਂ ਲੈ ਗਿਆ, ਆਹ ਸ਼ੂਟਿੰਗ ਤੇ ਪਾਉਣੇ ਆ ਭਰਾਵਾ ਪਾਲਾ, ਕੋਈ ਗੱਲ ਨਹੀਂ, ਠੀਕ ਹੈ ਜੀ, ਇਹ ਹੁੰਦਾ ਸੀਗਾ। ਤੇ ਇੱਕ ਦੂਸਰੇ ਨੂੰ ਕਹਿ ਕੇ ਦੱਸ ਕੇ ਖੋ ਕੇ ਵੀ ਆ ਤੂੰ ਲੈ ਨਵਾਂ ਲੈ ਕੇ, ਜੇ ਕੋਈ ਆਇਆ ਨਾ ਨਵਾਂ ਲੈਂਦਾ ਕਿੱਦਾਂ ਲੱਗ ਰਿਹਾ, ਵਧੀਆ ਲੱਗ ਰਿਹਾ, ਉਤਾਰ ਲੈਣਾ ਬਈ ਹੁਣ ਇਹ ਗਾਣੇ 'ਚ ਪਾਉਣ ਤੋਂ ਬਾਅਦ ਹੀ ਤੈਨੂੰ ਮਿਲੇਗਾ।
ਓਕੇ।
ਇੱਦਾਂ ਦਾ ਮਾਹੌਲ ਸੀਗਾ ਸਾਡੇ ਜੀ।
ਜੀ। ਅੱਛਾ, ਕੋਈ ਇੱਕ ਐਦਾਂ ਦਾ ਮਹੀਨਾ ਰਿਹਾ ਹੋਵੇ ਜਿਹਦੇ ਤੁਸੀਂ ਸਭ ਤੋਂ ਵੱਧ ਗਾਣੇ ਸ਼ੂਟ ਕੀਤੇ ਹੋਣ, ਤਾਂ ਸਭ ਤੋਂ ਵੱਧ ਇੱਕ ਮਹੀਨੇ ਵਿੱਚ ਕਿ- ਕਿੰਨੇ ਗਾਣੇ ਸ਼ੂਟ ਕੀਤੇ ਸੀ?
ਮੈਂ ਦੱਸਾਂ ਜੀ, ਜਦੋਂ ਕਿ ਮਿਸ ਪੂਜਾ ਜੀ ਆਏ ਸੀਗੇ, ਤਿੰਨ ਕੁ ਸਾਲ ਉਹਨਾਂ ਨੇ ਕੰਟੀਨਿਊਸਲੀ ਜਿਹੜਾ ਕੰਮ ਕੀਤਾ, ਯੈਸ ਯੈਸ ਯੈਸ, ਉਹ ਤਿੰਨ ਸਾਲ ਮੈਂ ਮਤਲਬ ਮਹੀਨੋਂ ਇੱਕ ਮਹੀਨੇ ਦੇ ਵਿੱਚ ਮਤਲਬ ਤੀਹ ਦਿਨਾਂ ਦੇ ਵਿੱਚ ਮੈਂ ਚਾਲੀ ਦਿਨ ਕੰਮ ਕੀਤਾ ਜੀ।
ਹੂੰ। ਡਿਊਟ Song ਬਹੁਤ ਸੀ। ਓਕੇ।
ਤੇ ਮਤਲਬ ਥੱਕ ਜਾਂਦਾ ਹੁੰਦਾ ਸੀਗਾ, ਔਰ ਇੰਨਾ ਕੁ ਜ਼ਿਆਦਾ ਥੱਕ ਜਾਣਾ ਤੇ ਫਰਸਟ੍ਰੇਟ ਵੀ ਹੋ ਜਾਣਾ ਆਪਣੇ ਆਪ 'ਚ ਵੀ ਯਾਰ ਮੈਂ ਨਹੀਂ ਜਾਣਾ ਹੁਣ ਕੰਮ, ਮੈਂ ਰੈਸਟ ਕਰਨੀ, ਮੈਂ ਸੌਣਾ, ਸੌਣ ਨੂੰ ਤਰਸਦਾ ਹੁੰਦਾ ਸੀ।
ਤੇ ਬਟ ਇਹ ਕਿ ਨਹੀਂ ਆਇਆ ਵਾ, ਫਿਰ ਉਹ ਅੰਦਰੋਂ ਆਰਟਿਸਟ ਜਾਣਾ ਕਹਿ ਦੇਣਾ ਬਟ ਨਹੀਂ ਜਾਣਾ, ਤੇ ਫਿਰ ਉਹ ਆਪਣਾ ਚੱਲਦਾ ਰਿਹਾ ਕੰਟੀਨਿਊਸਲੀ ਤਿੰਨ ਸਾਲ ਜਿਹੜਾ ਹੈਗਾ ਉਹ ਬੈਠ ਕੇ ਨਹੀਂ ਦੇਖਿਆ ਜੀ ਕੰਟੀਨਿਊਸਲੀ।
ਲਗਾਤਾਰ ਕੰਮ।
ਔਰ ਈਵਨ ਪੰਜਾਬ ਦੇ ਵਿੱਚ ਨਹੀਂ, ਹਿਮਾਚਲੀ ਸੌਂਗਸ ਵੀ ਕੀਤੇ, ਹਰਿਆਣਵੀ ਸੌਂਗਸ ਵੀ ਕੀਤੇ, ਰਾਜਸਥਾਨੀ ਸੌਂਗਸ ਵੀ ਕੀਤੇ, ਠੀਕ ਹੈ, ਇਹ ਇੱਥੋਂ ਤੱਕ ਕਿ ਡਿਵੋਸ਼ਨਲ ਸੌਂਗਸ ਵੀ ਕੀਤੇ, ਕਿਤੇ ਕੋਈ ਮਤਲਬ ਵਿਹਲੇ ਬਹਿ ਕੇ ਨਹੀਂ ਦੇਖਿਆ ਜੀ।
ਹੂੰ। ਜੀ। ਹੂੰ। ਮੈਨੂੰ ਲੱਗਦਾ ਕਿ ਉਹ ਇੱਕ ਪਿਆਰ, ਇੱਕ ਬੌਂਡਿੰਗ ਜਿਹੜੀ ਸੀ, ਉਹ ਬੜੀ ਸਟਰੋਂਗ ਬਣ ਜਾਂਦੀ ਸੀ ਉਸ ਟਾਈਮ ਤੇ। ਕੰਮ ਨੂੰ ਕੰਮ ਹੀ ਸਮਝਿਆ ਜਾਂਦਾ ਸੀ ਕਿ ਇਹ ਮੇਰੀ ਡਿਊਟੀ ਆ।
ਜੀ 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 ਜੀ
ਅੱਜ ਆਪਾਂ ਇੱਕ ਚੀਜ਼ ਬੜੀ ਦੇਖਦੇ ਹਾਂ ਅੱਜ ਦੇ ਟਾਈਮ ਦੇ ਵਿੱਚ, ਕੋਈ ਆਰਟਿਸਟ, ਉਹਦੇ ਨਾਲ ਬਾਉਂਸਰਸ ਵੀ ਹੁੰਦੇ ਆ, ਹੇਅਰ ਸਟਾਈਲਿੰਗ ਲਈ ਅਲੱਗ ਆ, ਮੇਕਅਪ ਲਈ ਅਲੱਗ ਆ, ਮੈਨੇਜਰ ਅਲੱਗ ਹੁੰਦਾ, ਪੂਰੀ ਇੱਕ ਟੀਮ ਨਜ਼ਰ ਆਉਂਦੀ ਆ।
ਹੂੰ ਹੂੰ ਜੀ।
ਉਹਨਾਂ ਦਿਨਾਂ ਦੇ ਵਿੱਚ ਵੀ ਕੋਈ ਹੁੰਦਾ ਸੀ ਨਾਲ ਕਿ ਜਾਂ ਆਰਟਿਸਟ ਇਕੱਲਾ ਹੀ ਸੈੱਟ ਤੇ ਪਹੁੰਚਦਾ ਸੀ?
ਆਰਟਿਸਟ ਇਕੱਲੇ ਹੁੰਦੇ ਸੀਗੇ ਜੀ। ਮੈਂ ਮੈਂ ਆਪਣੀ ਗੱਲ ਦੱਸਦਾ, ਮੈਂ ਤਾਂ ਬੱਸਾਂ ਵਿੱਚ ਬੈਠ ਕੇ ਜਾਂਦਾ ਰਿਹਾ ਜੀ। ਆਪਣਾ ਗੁਰਦਾਸਪੁਰ ਤੋਂ ਆਉਂਦਾ ਹੁੰਦਾ ਸੀਗਾ ਮੈਂ, ਸਵੇਰੇ ਮੈਂ ਸ਼ੂਟਿੰਗ ਤੇ ਪਹੁੰਚਣਾ ਵਾ, ਸ਼ਾਮ ਨੂੰ ਚੱਲ ਪੈਣਾ, ਕਈ ਵਾਰੀ ਅਰਲੀ ਮਾਰਨਿੰਗ ਚੱਲਣਾ ਤੇ ਦੱਸ ਦੇਣਾ ਕਿ ਵੀ ਇੰਨੇ ਵਜੇ ਚੱਲਣਾ, ਇੱਥੇ ਉਤਰਨਾ, ਆਟੋ ਫੜ ਕੇ ਉੱਥੋਂ ਤੱਕ ਪਹੁੰਚੀ ਜਾਂ ਗੱਡੀ ਉੱਥੇ ਖੜੀ ਹੋਏਗੀ, ਤੈਨੂੰ ਲੈ ਕੇ ਬੱਸ ਬੱਸ ਸਟੈਂਡ ਤੋਂ ਰਿਸੀਵ ਕਰਕੇ ਲੈ ਕੇ ਜਾਏਗੀ। ਅਸੀਂ ਤਾਂ ਮਤਲਬ ਇੱਦਾਂ ਕੰਮ ਕੀਤੇ ਹੋਏ ਜੀ।
ਬੱਸਾਂ ਦੇ ਵਿੱਚ ਕੋਈ ਮੈਮਰੀ ਹੋਵੇ, ਕਿਸੇ ਨੇ ਪਹਿਚਾਨ ਲਿਆ ਹੋਵੇ?
ਬਹੁਤ ਪਛਾਣਦੇ ਹੁੰਦੇ ਸੀ। ਮੈਂ ਮੂੰਹ ਕਵਰ ਕਰਕੇ ਜਿਹੜਾ ਸੀ ਨਾ ਇੱਦਾਂ ਬੰਨ ਕੇ ਜਾਂਦਾ ਹੁੰਦਾ ਸੀਗਾ ਜੀ ਮੂੰਹ ਨੂੰ, ਤੇ ਇਹ ਮੇਰੀਆਂ ਕਈ ਵਾਰੀ ਅੱਖਾਂ ਤੋਂ ਪਛਾਣ ਲੈਂਦੇ ਹੁੰਦੇ ਸੀਗੇ। ਹੁਣ ਮੈਂ ਬਹੁਤ ਸਾਰੀਆਂ ਅੰਗੂਠੀਆਂ ਪਾਈਆਂ ਹੁੰਦੀਆਂ ਸੀਗੀਆਂ, ਉਹ ਬੜਾ ਸ਼ੌਂਕ ਹੁੰਦਾ ਸੀ ਉਦੋਂ ਨਾ, ਤੇ ਕੋਈ ਗਾਣੇ ਵਿੱਚ ਹੁੰਦੇ ਵੀ ਹਾਂ ਪਾਈਆਂ ਵੀ ਰਹਿਣੀਆਂ ਚਾਹੀਦੀਆਂ, ਉਹ ਮੇਰੇ ਅੰਗੂਠਿਆਂ ਤੋਂ ਪਛਾਣ ਲੈਣਾ, ਅੱਖਾਂ ਤੋਂ ਪਛਾਣ ਲੈਣਾ।
ਜੀ। ਹੂੰ।
ਤੇ ਬਹੁਤ ਹੋਇਆ। ਫਿਰ ਉਹ ਕਨੈਕਟਰ ਜਿਹੜੇ ਡਰਾਈਵਰਸ ਹੁੰਦੇ ਸੀਗੇ, ਬੜੇ ਪਿਆਰ ਨਾਲ ਆਪਣੇ ਨਾਲ ਅੱਗੇ ਬਿਠਾਉਣਾ, ਹਾਂ, ਕੋਲਡ ਡਰਿੰਕਸ ਮੰਗਾਉਣੇ ਉਹਨਾਂ ਨੇ, ਈਵਨ ਚਿਪਸ ਵਗੈਰਾ ਮੰਗਾਉਣੇ, ਉਹੀ ਹੁੰਦੇ ਸੀ ਰਸਤੇ 'ਚ ਫਟਾਫਟ ਜਿਹੜੀ ਚੀਜ਼ ਮਿਲ ਜਾਣੀ ਪਕੜ ਕੇ ਉਹ ਖਵਾ, ਨਹੀਂ ਭਾਜੀ ਖਾਓ, ਮੈਂ ਨਹੀਂ ਯਾਰ ਰਹਿਣ ਦਿਓ।
ਅੱਛਾ। ਹੂੰ।
ਤੇ ਕਈ ਇੱਦਾਂ ਦੇ ਸੀ ਕਨੈਕਟਰ ਔਰ ਡਰਾਈਵਰ ਕਹਿ ਕੇ ਜਿਹੜੇ ਸੀਗੇ ਉਹ ਟਿਕਟ ਵੀ ਵਾਪਸ ਦੇ ਦਿੰਦੇ ਹੁੰਦੇ ਸੀ, ਭਾਜੀ ਨਹੀਂ ਸਾਨੂੰ ਪਤਾ ਹੀ ਨਹੀਂ ਲੱਗਾ ਸੀ, ਆ ਹੁਣ ਪਤਾ ਲੱਗਾ।
ਓਕੇ। ਜੀ।
ਹਾਂ, ਤਾਂ ਉਹ ਮਤਲਬ ਉਹਨਾਂ ਦਾ ਪਿਆਰ, ਮਤਲਬ ਸਤਿਕਾਰ, ਮਤਲਬ ਇੱਕ ਉਹ ਚੀਜ਼ਾਂ ਬਹੁਤ ਘੱਟ ਮਿਲੀਆਂ, ਕਈ ਵਾਰੀ ਯਾਦ ਕਰੀਦਾ ਤੇ ਉੱਥੋਂ ਇੱਕ ਬੂਸਟ ਅਪ ਵੀ ਮਿਲਦਾ ਜੀ।
ਜੀ। ਅ, ਤੁਸੀਂ ਸਰ, ਬੜੀ ਸੋਹਣੀ ਇੱਕ ਚੀਜ਼ ਮੈਂ ਤੁਹਾਡੀ ਕਹਾਂਗੀ ਕਿ ਤੁਸੀਂ ਸਿਰਫ ਪੋਜ਼ਿਟਿਵ ਨਹੀਂ, ਨੈਗੇਟਿਵ ਕਰੈਕਟਰ ਵੀ ਪਲੇ ਕੀਤਾ ਆਪਣੀ ਜ਼ਿੰਦਗੀ ਦੇ ਵਿੱਚ, ਫਿਰ ਚਾਹੇ ਗੀਤਾਂ ਦੀ ਗੱਲ ਕਰੀਏ, ਫਿਲਮਾਂ ਦੀ ਗੱਲ ਕਰੀਏ, ਤੁਸੀਂ ਕਦੀ ਉਹ ਚੀਜ਼ ਨਹੀਂ ਕਹੀ ਕਿ ਨਹੀਂ, ਮੈਂ ਪੋਜ਼ਿਟਿਵ ਹੀ ਦਿਖਣਾ ਹੈ, ਹੀਰੋ ਵਾਂਗ ਹੀ ਨਜ਼ਰ ਆਉਣਾ।
ਜੀ ਜੀ
ਤੁਸੀਂ ਹਰ ਕਰੈਕਟਰ ਦੇ ਵਿੱਚ ਬੜਾ ਬਖੂਬੀ ਨਿਭਾਇਆ ਆਪਣਾ ਕਿਰਦਾਰ।
ਜੀ।
ਮੈਂ ਗੱਲ ਕਰਨਾ ਚਾਹਾਂਗੀ ਗੀਤ ਨਛੱਤਰ ਗਿੱਲ ਦਾ, ਨੈਣ ਨੈਣਾ ਨਾਲ ਮਿਲਾ ਕੇ, ਉਹਦੇ ਬਾਰੇ ਮੈਨੂੰ ਥੋੜ੍ਹਾ ਜਿਹਾ ਦੱਸੋ, ਕਿਉਂਕਿ ਉਸ ਗੀਤ ਦਾ ਅੱਜ ਵੀ ਜ਼ਿਕਰ ਹੁੰਦਾ ਹੈ।
ਜੀ।
ਉਹਦੀ ਜੋ ਸਟੋਰੀ ਆ, ਆਪਾਂ ਜਦੋਂ ਉਹ ਦੇਖਦੇ ਨਾ ਕੋਈ ਫਿਲਮ ਵੀ ਚੱਲ ਰਹੀ ਆ, ਹਾਂ ਸਟਾਰਟਿੰਗ ਹੋਈ, ਐਂਡਿੰਗ ਹੋਈ ਆ, ਕਿਵੇਂ ਐਂਡ ਤੇ ਮਿਲ ਰਹੇ ਨੇ, ਉਹ ਕਿਵੇਂ ਪਲਾਨ ਹੋਇਆ ਸੀ ਗੀਤ ਉਹਨਾਂ ਦਾ?
ਦੇਖੋ ਜੀ, ਆਪਣਾ ਇਸ ਦੇ ਡਾਇਰੈਕਟਰ ਰਿੰਪੀ ਪ੍ਰਿੰਸ ਜੀ, ਮੈਂ ਦੱਸਿਆ ਕਿ ਸਤਾਨਵੇਂ ਅਠਾਨਵੇਂ ਦੇ ਵਿੱਚ ਉਹਨਾਂ ਨਾਲ ਮਿਲ ਚੁੱਕਾ ਸੀਗਾ ਜੀ, ਬੈਕ ਦੇ ਵਿੱਚ ਡਾਂਸ ਕੀਤਾ ਸੀ ਜਦੋਂ ਉਹਨਾਂ ਨੇ ਦੂਰਦਰਸ਼ਨ ਦੇ ਲਈ ਵੀਡੀਓਜ਼ ਕਰਦੇ ਹੁੰਦੇ ਸੀ, ਬਣਾਉਂਦੇ ਹੁੰਦੇ ਸੀਗੇ। ਤੇ ਇੱਕ ਚਾਹ ਸੀਗੀ ਜਦੋਂ ਉਹਨਾਂ ਦਾ ਨਾਮ ਬਹੁਤ ਵੱਡਾ, ਮਤਲਬ ਵੀਡੀਓਜ਼ ਦੇ ਵਿੱਚ ਬਾਬੇ ਕਹਿੰਦੇ ਅੱਜ ਵੀ ਲੋਕੀ ਮੰਨਦੇ, ਸਲਾਮ ਉਹਨਾਂ ਨੂੰ ਜੋ ਉਹਨਾਂ ਨੇ ਕੰਮ ਕੀਤੇ, ਜਿੱਦਾਂ ਤੁਸੀਂ ਕਿਹਾ ਵਾਕਿਆ ਅੱਜ ਵੀ ਉਹਨਾਂ ਦੀ ਵੀਡੀਓ ਦੇਖ ਲਓ, ਮਜ਼ਾ ਆਉਂਦਾ ਦੇਖਣ ਦਾ, ਇੱਕ ਠਹਿਰਾਵ ਸੀਗਾ ਉਹਨਾਂ ਦੀ ਵੀਡੀਓ ਦੇ ਵਿੱਚ।
ਹੂੰ। ਜੀ।
ਤੇ ਉਹ ਜਦੋਂ ਮੈਨੂੰ ਮਤਲਬ ਪਤਾ ਲੱਗਾ ਵੀ ਭਾਈ ਇਹ ਤਾਂ ਯਾਰ ਰਿੰਪੀ ਪ੍ਰਿੰਸ ਉਹੀ ਨੇ, ਤੇ ਉਹ ਮੈਂ ਉਹਨਾਂ ਨਾਲ ਕੰਟੈਕਟ ਕਰ ਰਿਹਾ ਸੀਗਾ ਵੀ ਮੈਂ ਕੰਮ ਕਰਨਾ ਚਾਹੁੰਦਾ, ਮੈਂ ਕੰਮ ਕਰਨਾ ਚਾਹੁੰਦਾ ਉਹਨਾਂ ਦੇ ਨਾਲ। ਤੇ ਉਹਨਾਂ ਨੇ ਜਦੋਂ ਫਿਰ ਮੈਨੂੰ ਬੁਲਾਇਆ ਉਸ ਕੰਮ ਵਾਸਤੇ ਕਿ ਇੱਦਾਂ ਦਾ ਨੈਗੇਟਿਵ ਕਰੈਕਟਰ ਹੈ, ਤਦ ਤੱਕ ਮੈਂ ਕਾਫੀ ਮਤਲਬ ਗਾਣਿਆਂ ਦੇ ਵਿੱਚ ਐਜ਼ ਅ ਕਾਮੇਡੀਅਨ ਮਤਲਬ ਪੇਸ਼ ਹੋ ਚੁੱਕਾ ਸੀਗਾ, ਕਰ ਚੁੱਕਾ ਸੀਗਾ ਮੈਂ।
ਜੀ।
ਤੇ ਮਤਲਬ ਕਿਤੇ ਨਾ ਕਿਤੇ ਇਹ ਵੀ ਸੀਗਾ ਵੀ ਜਿੱਦਾਂ ਮਤਲਬ ਆਪਾਂ ਮੂਵੀਜ਼ ਦੇਖਦੇ ਸੀ ਕਿ ਉੱਥੋਂ ਇੰਸਪਾਇਰ ਹੁੰਦੇ ਆਪਾਂ ਸਾਰੇ ਜਾਣੇ, ਤੇ ਅਮਿਤਾਭ ਬੱਚਨ ਨੇ ਕਾਫੀ ਮਤਲਬ ਮੂਵੀ ਦੇ ਵਿੱਚ ਐਜ਼ ਅ ਹੀਰੋ, ਫਿਰ ਐਜ਼ ਅ ਨੈਗੇਟਿਵ ਕਰੈਕਟਰ ਵੀ ਕੀਤਾ।
ਬਿਲਕੁਲ।
ਉਹ ਮੇਰੇ ਮਾਈਂਡ ਦੇ ਵਿੱਚ ਯਾਰ ਜੇ ਮੈਂ ਐਜ਼ ਅ ਕਾਮੇਡੀਅਨ ਕਰ ਰਿਹਾ ਤੇ ਫਿਰ ਮੈਂ ਨੈਗੇਟਿਵ ਕਰੈਕਟਰ ਵੀ ਕਰਾਂਗਾ। ਇੱਕ ਮੇਰੇ ਲਈ ਜਦੋਂ ਆਫਰ ਸੀ, ਮੈਂ ਨਾਲ ਦੇ ਨਾਲ ਐਕਸੈਪਟ ਕੀਤੀ, ਮੈਂ ਜ਼ਿਆਦਾ ਟਾਈਮ ਨਹੀਂ ਲਾਇਆ, ਮੈਨੂੰ ਅੱਛਾ ਲੱਗਾ। ਔਰ ਉੱਤੋਂ ਸੀਗਾ ਰਿੰਪੀ ਪ੍ਰਿੰਸ ਦੇ ਨਾਲ ਕੰਮ ਕਰਨਾ ਜੀ ਉਹਨਾਂ ਦਿਨਾਂ ਦੇ ਵਿੱਚ, ਤਾਂ ਬਹੁਤ ਵੱਡੀ ਮਤਲਬ ਗੱਲ ਸੀਗੀ ਔਰ ਬਹੁਤ ਵੱਡੀ ਓਪਰਚੁਨਿਟੀ ਸੀਗੀ ਉਹ ਵਾਲੀ। ਤੇ ਜਦੋਂ ਕੰਮ ਕੀਤਾ ਉਹਨਾਂ ਦੇ ਨਾਲ, ਬਹੁਤ ਅੱਛਾ ਹੋਇਆ ਲੱਗਾ ਉਹਨਾਂ ਨੂੰ ਵੀ, ਔਰ ਈਵਨ ਜਿਹੜਾ ਸੀਗਾ ਆਡੀਅੰਸ ਨੇ, ਜਨਤਾ ਨੇ ਗਾਣਾ ਜੋ ਸੁਣਾਇਆ, ਲੋਕੀ ਅੱਜ ਵੀ ਜਦੋਂ ਮਿਲਦੇ ਨੇ ਉਸ ਗਾਣੇ ਨੂੰ ਯਾਦ ਕਰਾਉਂਦੇ ਨੇ ਉਸੇ ਮੂਡ ਦੇ ਵਿੱਚ।
ਹੂੰ, ਬਿਲਕੁਲ ਜੀ।